ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਿਲਾ ਛੱਡਣ ਦੇ ਵੈਰਾਗਮਈ ਪਲਾਂ ਨੂੰ ਦਰਸਾਉਂਦਾ ਦਸ਼ਮੇਸ਼ ਅਲੌਕਿਕ ਪੈਦਲ ਮਾਰਚ, ਜੋ ਕਿ ਪਿਛਲੇ 30 ਸਾਲਾਂ ਤੋਂ ਬਾਬਾ ਜੋਰਾ ਸਿੰਘ ਜੀ ਲੱਖਾ ਦੇ ਮਹਾਨ ਉਪਰਾਲੇ ਸਦਕਾ ਇਸ ਸਾਲ ਵੀ ਕਿਲਾ ਆਨੰਦਗੜ੍ਹ ਅਨੰਦਪੁਰ ਸਾਹਿਬ ਤੋਂ ਰਵਾਨਾ ਹੋਇਆ।
ਦੁੱਖ ਮੁਸ਼ਕਲਾਂ ਔਕੜਾਂ ਆਉਂਦੀਆਂ ਨੇ, ਪਰ ਐਸੀ ਦੁੱਖਾਂ ਦੀ ਘੜੀ ਨਹੀਂ ਕੋਈ ਹੋਣੀ ਉਹ ਜਿਹੜੀ ਵਾਪਰੀ ਗੁਰੂ ਦਸ਼ਮੇਸ਼ ਉੱਤੇ ਕਿਸੇ ਹੋਰ ਦੇ ਨਾਲ ਨਾ ਹੋਈ ਹੋਣੀ। ਬੰਦਾ ਗਮਾਂ ਦੇ ਸਾਗਰ ਵਿੱਚ ਡੁੱਬ ਜਾਂਦਾ, ਪਰ ਗੁਰਾਂ ਵਾਂਗੂ ਨਾ ਪੀੜ ਲਕੋਈ ਹੋਣੀ।
ਅਨੰਦਪੁਰ ਸਾਹਿਬ ਵਿਖੇ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ। ਆਪਣੇ ਇਲਾਕੇ ਦੀ ਸੰਗਤ ਵੀ ਅਨੰਦਪੁਰ ਸਾਹਿਬ ਵਿਖੇ ਪਹੁੰਚੀ ਤੇ ਬਹੁਤ ਵੱਡੇ ਇਕੱਠ ਨੇ ਇਹ ਨਗਰ ਕੀਰਤਨ ਦੀ ਉੱਥੋਂ ਆਰੰਭਤਾ ਕੀਤੀ।
ਸੁਰ ਸੁਰ ਕਰਦੇ ਜਦ ਇੱਥੋਂ ਦੀ ਗਏ ਹੋਣੇ, ਤੇ ਟੋਭਾ ਮਾਰ ਕੇ ਕੁਦਰਤ ਵੀ ਰੋਈ ਹੋਣੀ। ਗੁਰੂ ਜੀ ਨੇ ਆਨੰਦਾਂ ਦੀ ਪੁਰੀ ਵਿੱਚ ਪਿਆਰਿਓ 33 ਸਾਲ ਗੁਜ਼ਾਰੇ।
ਜਿੱਥੇ ਜਿੱਥੇ ਗੁਰੂ ਸਾਹਿਬ ਰੁਕੇ, ਉਹਨਾਂ ਉਹਨਾਂ ਪੜਾਵਾਂ ਤੋਂ ਰੁਕਦਾ ਹੋਇਆ ਇਹ ਦਸ਼ਮੇਸ਼ ਅਲੌਕਿਕ ਪੈਦਲ ਮਾਰਚ ਅੱਜ ਗੁਰਦੁਆਰਾ ਮਹਿਤਿਆਣਾ ਸਾਹਿਬ ਵਿਖੇ ਪਹੁੰਚੇਗਾ।
ਇਹ ਨਗਰ ਕੀਰਤਨ ਆਉਂਦਿਆਂ ਨੂੰ ਹੋ ਗਏ 30 ਸਾਲ, ਗੁਰੂ ਜੀ ਨੇ ਕਿਲ੍ਹਾ ਛੱਡਿਆਂ ਨੂੰ ਹੋ ਗਏ 320 ਸਾਲ। ਅੱਜ ਤੋਂ 320 ਸਾਲ ਪਹਿਲਾਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ
ਦੇਖੋ ਸੰਗਤ ਜੀ, 30 ਸਾਲ ਪਹਿਲਾਂ ਬਹੁਤ ਘੱਟ ਸਾਧਨ ਸੀ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਅੱਜ ਤਾਂ ਆਪਾਂ ਹਰ ਇੱਕ ਬੰਦਾ ਜੋ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਿਲਾ ਛੱਡਣ ਦੇ ਇਤਿਹਾਸ ਤੋਂ ਜਾਣੂ ਕਰਾ ਰਹੇ ਹਾਂ।
ਉਸ ਵੇਲੇ ਇਸ ਜਗ੍ਹਾ ਤੇ ਆਏ ਜਦੋਂ ਨਾ ਘਰ-ਬਾਰ ਰਿਹਾ, ਨਾ ਪਰਿਵਾਰ ਰਿਹਾ, ਨਾ ਚਾਰੇ ਪੁੱਤਰ ਰਹੇ, ਨਾ ਉਹ ਕਲਗੀ, ਨਾ ਉਹ ਤਾਜ, ਨਾ ਉਹ ਰਾਜ, ਕੁਝ ਵੀ ਨਾ ਰਿਹਾ।
ਪਰ ਬਾਬਾ ਜੋਰਾ ਸਿੰਘ ਜੀ ਲੱਖਾ ਦੀ ਅੱਜ ਤੋਂ 30 ਸਾਲ ਪਹਿਲਾਂ ਇਹ ਸੋਚ ਸੀ ਕਿ ਜੋ ਗੁਰੂ ਸਾਹਿਬ ਕਿੱਦਾਂ ਪਰਿਵਾਰ ਲੈ ਕੇ ਕਿਲ੍ਹੇ ਤੋਂ ਚੱਲੇ ਤੇ ਇੱਕ ਦਿਨ ਦੇ ਵਿੱਚ ਹੀ ਐਡਾ ਵੱਡਾ ਡਿਸੀਜਨ ਉਹਨਾਂ ਨੇ ਲਿਆ।
ਕੁਦਰਤ ਰਾਣੀ ਦੇਖ ਕੇ ਕਹਿੰਦੀ ਹੈ, ਪਾਤਸ਼ਾਹ ਅੱਜ ਤੇਰੇ ਅਜੀਬ, ਅੱਜ ਤੇਰਾ ਹਾਲ ਦੇਖ ਕੇ ਕੁਦਰਤ ਰਾਣੀ ਦੇ ਵੀ ਅੱਖਾਂ ਵਿੱਚੋਂ ਨੀਰ ਆ ਗਏ।
ਸਰਸਾ ਨਦੀ ਤੇ ਪਰਿਵਾਰ ਤਿੰਨਾਂ ਹਿੱਸਿਆਂ ਦੇ ਵਿੱਚ ਵੰਡਿਆ ਗਿਆ।
ਜਦੋਂ ਗੁਰੂ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਮਾਂ ਮਾਤਾ ਗੁਜਰੀ ਸਾਹਿਬ ਦੀ ਖਬਰ
ਗੁਰੂ ਸਾਹਿਬ ਦਾ ਪਰਿਵਾਰ ਗੁਰੂ ਸਾਹਿਬ ਦੀਆਂ ਮਹਿਲ ਦਿੱਲੀ ਨੂੰ ਚਲੇ ਗਏ ਔਰ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਗੰਗੂ ਲੈ ਗਿਆ ਉਹਨਾਂ ਨੂੰ ਸਰਸਾ ਨਦੀ ਤੋਂ, ਤੇ ਗੁਰੂ ਸਾਹਿਬ ਆਪ ਚਮਕੌਰ ਦੀ ਗੜ੍ਹੀ ਵੱਲ ਨੂੰ ਆ ਗਏ।
ਸੁਣਿਆ, ਉਹ ਵੀ ਆ ਇਸ ਪਵਿੱਤਰ ਸਥਾਨ ਤੇ। ਤੇ ਪਿਆਰਿਓ, ਗੁਰੂ ਪਾਤਸ਼ਾਹ ਜੀ ਨੇ ਮੁਗਲ ਰਾਜ ਨੂੰ
ਸੋ ਸੰਗਤ ਜੀ, ਆਪਣਾ ਜੋ ਇਤਿਹਾਸ, ਗੁਰ ਇਤਿਹਾਸ ਵਿਸਰਦਾ ਜਾ ਰਿਹਾ, ਇਹ ਸਾਡਾ ਬਾਬਾ ਜੀ ਦਾ ਇਹੀ ਮਕਸਦ ਸੀ ਕਿ ਆਪਾਂ ਵੱਧ ਤੋਂ ਵੱਧ ਆਉਣ ਵਾਲੀ ਜੋ ਆਪਣੀ ਪੀੜ੍ਹੀ ਆ ਉਹਨੂੰ ਗੁਰ ਇਤਿਹਾਸ ਦੇ ਨਾਲ ਜੋੜੀਏ, ਦਾੜ੍ਹੀ ਕੇਸ ਪ੍ਰਕਾਸ਼ ਕਰੀਏ।
ਤੇ ਅੱਜ ਤੋਂ ਤੁਰ ਗੜ੍ਹ ਕਰ ਦਿੱਤੀ। ਕੁਦਰਤ ਰਾਣੀ ਦੇਖਦੀ ਹੈ ਤੇ ਬਾਪੂ ਨੂੰ ਕਹਿੰਦੀ ਹੈ, ਮਾਤਾ, ਕਹਿੰਦੀ ਅੱਜ ਕੋਈ ਸਾਡਾ ਜੀ ਨਹੀਂ ਰਿਹਾ, ਕੋਈ ਪਰਿਵਾਰ ਦਾ ਜੀ ਨਹੀਂ ਰਿਹਾ।
ਜੇ ਆਪਾਂ ਬੱਚਿਆਂ ਨੂੰ ਇੱਦਾਂ ਦੇ ਸਮਾਗਮਾਂ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਹੀ ਆਪਣੇ ਬੱਚੇ ਸਿੱਖੀ ਵੱਲ ਨੂੰ ਪ੍ਰੇਰਿਤ ਹੋਣਗੇ, ਕੇਸ ਰੱਖਣਗੇ, ਦਾੜ੍ਹੇ ਪ੍ਰਕਾਸ਼ ਕਰਨਗੇ।
ਦੇਖ ਤੁਸੀਂ ਤਾਕਾਂ ਤਖਤਾਂ ਦੇ ਮਾਲਕ ਹੋ, ਅੱਲਾ ਕਾਦਰ, ਅੱਜ ਦੇਖ ਤੇਰੇ ਵੱਲ
ਸੋ ਸਾਰਿਆਂ ਨੂੰ ਬੇਨਤੀ ਆ, ਕਿਉਂਕਿ ਅਸੀਂ ਜਿੱਥੇ ਵੀ ਰੁਕੇ ਸਾਰੇ ਸਥਾਨਾਂ ਤੋਂ ਇਹੀ ਹੋਕਾ ਦਿੰਦੇ ਆ ਰਹੇ ਆ ਕਿ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਪੂਰਨਿਆਂ ਤੇ ਚੱਲੀਏ, ਕਿਵੇਂ ਉਹਨਾਂ ਨੇ ਆਪਣੀ ਖਾਤਰ ਸਰਬੰਸ ਕੁਰਬਾਨ ਕੀਤਾ।
ਕਲਬ ਦਾ ਸਰੀਰ ਦਰਦਾਂ ਭਰੀਏ
ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਉਹਨਾਂ ਲਈ ਗੁਰੂ ਵਾਲੇ ਬਣੀਏ, ਗੁਰੂ ਵਾਲੇ ਬਣ ਕੇ ਆਉਣ ਵਾਲਾ ਜੀਵਨ ਸੁੱਖਾਂ ਦਾ ਬਤੀਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।